ਸਤਿ ਸ੍ਰੀ ਅਕਾਲ, ਮੇਰੇ YouTube channel ਸੁੱਖ ਸੰਧੂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸ਼ੀ ਕੌਣ ਕਵਿਤਾਵਾਂ, ਲੇਖਕ ਬਖਸ਼ੀਸ਼। ਅੱਜ ਦੀ ਪਹਿਲੀ ਕਵਿਤਾ ਚਿੱਤ, ਚੇਤਾ ਤੇ ਚਾਨਣ। ਜਦੋਂ ਸਾਡੇ ਆਪਣੇ ਪਰਛਾਵੇਂ ਸਾਡੇ ਨਾਲ ਲੁਕਣ ਮੀਚੀ ਖੇਡਣ ਲੱਗੇ, ਹਨੇਰਿਆਂ ਨੂੰ ਦਿਨ ਕਹਿਣ ਲੱਗੇ, ਤਾਂ ਸਾਨੂੰ ਚਿੱਟੀਆਂ ਚਾਨਣੀਆਂ ਦਾ ਚੇਤਾ ਆਇਆ। ਅਸੀਂ ਚਾਨਣ ਦੇ ਵਣਜਾਰੇ ਢੂੰਡਣ ਲੱਗੇ। ਚਾਨਣੀਆਂ ਖਰੀਦ ਕੇ ਆਪਣੇ ਨਾਵੇਂ ਲਗਵਾਉਣੀਆਂ ਚਾਹੀਆਂ। ਨਹੀਂ ਜਾਣਦੇ ਸਾਂ ਚਾਨਣ ਖਰੀਦੇ ਨਹੀਂ ਜਾਂਦੇ, ਚਾਨਣ ਤਾਂ ਅੰਦਰੋਂ ਜਗਾਉਣੇ ਪੈਂਦੇ ਨੇ। ਚਾਹੁੰਦੇ ਸਾਂ ਅੱਥਰੇ ਨੂਰ ਦੇ ਹੜ੍ਹ ਵਹਿਣਾ, ਜਾਣਦੇ ਨਹੀਂ ਸਾਂ ਨਵੇਂ ਨਰੋਏ ਮੌਸਮ ਨਾਲ ਹੀ ਜੰਗਲ ਦੀ ਰੁੱਤ ਬਦਲਦੀ ਹੈ। ਪਰ ਅਸੀਂ ਤਾਂ ਸ਼ਹੀਦਾਂ ਦੇ ਸੁਪਨਿਆਂ ਦੀਆਂ ਗੱਦੀਆਂ ਅਹੁਦੇ ਬਣਾਉਂਦੇ ਰਹੇ ਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਕਈ ਕੁਝ ਹੋਰ ਬਣਦੇ ਰਹੇ। ਪੁਰਖਿਆਂ ਦੀ ਕਮਾਈ ਦੀ ਵਸੀਅਤ ਨਾਵੇਂ ਕਰਨ ਲਈ। ਸਾਨੂੰ ਨੇਕੀ ਬਦੀ ਸਭ ਹਜ਼ਮ ਰਹੀ। ਤੇ ਸਾਡਾ ਭਵਿੱਖ ਦੋਗਲਾ, ਦਸਾਂ ਨੌਹਾਂ ਦੀ ਕਿਰਤ ਤੋਂ ਵਾਂਝਾ, ਐਸ਼ੋ-ਆਰਾਮ ਦੀ ਭਾਵਨਾ ਸੱਜੇ ਕੰਨ।